ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਆਪਾਂ ਖਾਸ ਗੱਲ ਕਰਦੇ ਹਾਂ ਵੀ ਜਿਹੜੇ ਦੇਸੀ ਬੀਜ ਨੇ ਮਿੱਟੀ ਸੰਭਾਲ ਕੇ ਰੱਖ ਸਕਦੀ ਹੈ ਲੰਬੇ ਸਮੇਂ ਤੱਕ, ਜਿਵੇਂ ਨਦੀਨਾਂ ਦੇ ਸਾਂਭੇ ਜਾਂਦੇ ਨੇ। ਸੋ ਇਸ ਵਾਰੀ ਬਾਰਿਸ਼ਾਂ ਵੀ ਬਹੁਤ ਹੋਈਆਂ, ਪਰ ਇਸ ਜਗ੍ਹਾ ਪਹਿਲਾਂ ਜੋ ਫਸਲ ਸੀਗੀ ਮੂਲੀਆਂ ਦੀ ਤੇ ਸੋਇਆਂ ਦੀ ਮਿਕਸ ਸੀਗੀ, ਪਰ ਸੋਇਆਂ ਦਾ ਇੱਕ ਸੋ ਬਹੁਤ ਹੀ ਬਰੀਕ ਬੀਜ ਆ ਜੋ ਸਰ੍ਹੋਂ ਤੇ ਜਮੈਣ ਦੀ ਵਿਚਕਾਰਲੀ ਕਿਸਮ ਹੈ। ਹੁਣ ਇਹ ਜਾਣੀ ਬਹੁਤ ਜ਼ਿਆਦਾ ਉੱਗ ਰਹੇ ਨੇ ਤੇ ਆਹ ਥੋੜ੍ਹਾ ਜਿਹਾ ਵੱਡਾ ਬੂਟਾ ਪੱਟਿਆ ਆਪਾਂ ਨੇ, ਹਾਲੇ ਬਰੀਕ ਉੱਗ ਰਹੇ ਨੇ। ਇਹ ਸੋਏ ਨੇ, ਇਹਨਾਂ ਦੀ ਖਾਸੀਅਤ ਹੈ ਵੀ ਜਦੋਂ ਆਪਾਂ ਸਾਗ ਦੇ ਵਿੱਚ ਇਹਦੀ ਖਾਂਦੇ ਹਾਂ, ਵਿੱਚ ਪਾ ਲੈਂਦੇ ਹਾਂ ਤਾਂ ਗੈਸ ਨਹੀਂ ਬਣਦੀ। ਕਾਫੀ ਜਾਣੀ ਗੁਣਕਾਰੀ ਪੌਦਾ, ਜਿੱਕਣ ਸੌਂਫ ਔਰ ਜਮੈਣ ਦੇ ਗੁਣ ਨੇ ਉਸੇ ਤਰ੍ਹਾਂ ਇਹਦੇ ਵਿੱਚ ਨੇ, ਪਰ ਇਹ ਆਪਣੇ ਆਪ ਉੱਗ ਰਿਹਾ। ਕੱਦੂ ਦੀਆਂ ਬੇਲਾਂ ਆਪਣੀਆਂ ਚੱਕੀਆਂ ਜਾਣਗੀਆਂ ਤੇ ਅਗਲੀ ਫਸਲ ਆਪਣੇ ਆਪ ਤਿਆਰ ਹੋ ਜਾਊਗੀ। ਤੇ ਕੁਦਰਤੀ ਖੇਤੀ ਜੰਗਲ ਆ, ਜੰਗਲ 'ਚ ਕੋਈ ਬੀਜ ਨਹੀਂ ਸਾਂਭਦਾ, ਫਿਰ ਵੀ ਉੱਥੇ ਕੁਦਰਤ ਦੀਆਂ ਜੜੀ ਬੂਟੀਆਂ ਉਸੇ ਤਰ੍ਹਾਂ ਲਗਾਤਾਰ ਉੱਗਦੀਆਂ ਰਹਿੰਦੀਆਂ ਨੇ, ਬੀਜ ਡਿੱਗਦਾ ਰਹਿੰਦਾ। ਸੋ ਜਿਹੜੇ ਦੇਸੀ ਬੀਜ ਨੇ ਉਸ ਤਰ੍ਹਾਂ ਹੀ ਉੱਗ ਰਹੇ ਨੇ ਤੇ ਕਾਫੀ ਏਰੀਆ ਭਰ ਚੁੱਕਿਆ ਤੇ ਸਾਰਾ ਕੁਦਰਤ ਦਾ ਕਮਾਲ ਹੈ। ਇਹਨੂੰ ਬੇਹਿਸਾਬੀਆਂ ਬਾਰਸਾਂ ਵੀ ਨਹੀਂ ਗਾਲ ਸਕੀਆਂ ਇਹ ਬੀਜ ਨੂੰ। ਜੋ ਧਰਤੀ ਮਾਤਾ ਦਾ ਦਿਮਾਗ ਹੈ, ਉਹਨੂੰ ਪਤਾ ਵੀ ਕਿਹੜੀ ਚੀਜ਼ ਗਾਲਣੀ ਹੈ, ਕਿਹੜੀ ਸਾਂਭ ਕੇ ਰੱਖਣੀ ਹੈ। ਸੋ ਇਸ ਰੁੱਤ ਆਈ ਤੇ ਇਹ ਸੋਇਆਂ ਦੀ ਫਸਲ ਆਪਣੇ ਆਪ ਉੱਗ ਚੁੱਕੀ ਹੈ ਤੇ ਬਹੁਤ ਹੀ ਖੁਸ਼ਬੂਦਾਰ ਹੁੰਦੀ ਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ।